ਹੂੰ ਮੈਂ ਦੱਸਾਂ ਤੁਹਾਨੂੰ ਇੱਕ ਸੋਲੂਸ਼ਨ, ਉਹ ਵੀ ਘਰੇ, ਪੈਸੇ ਵੀ ਨਹੀਂ ਖਰਾਬ ਹੋਣੇ।
ਕੀ?
ਦੱਸਾਂ? ਮੈਂ ਨੀ ਦੱਸਣਾ।
ਦਾਦੀ ਨਹੀਂ ਹੁਣ।
ਕੀ ਹੋਇਆ?
ਇਹਨੂੰ ਕੋ ਦੱਸ।
ਮੰਮੀ ਨੇ ਕੈਮਰਾ ਖੋਲਿਆ ਜੇ ਉਹਨਾਂ ਨੇ ਬਲੌਗ ਦੇਖਣਾ।
ਦੱਸ ਦੇ, ਕੋਈ ਗੱਲ ਨੀ।
ਪਾਪਾ, ਉਹਨਾਂ ਨੇ ਬਲੌਗ ਦੇਖਣਾ, ਕੈਮਰਾ ਖੋਲਿਆ। ਹਾਂ।
ਦੱਸ ਤੂੰ।
ਕੀ ਹੋਇਆ?
ਚਪੇੜਾ ਮਾਰ ਕੇ ਆਈ ਹੈ ਛੋਟੀ।
ਕਹਿੰਦੀ ਤਾਂ।
ਇੱਦਾਂ ਮਾਰ ਕੇ ਆਈ, ਇੱਦਾਂ ਮਾਰ ਕੇ ਆਈ ਹੈ, ਇੱਦਾਂ ਮਾਰ ਕੇ ਆਈ।
ਕਿਹਦੇ ਮਾਰੀਆਂ? ਕੁੜੀ ਦੇ? ਕਿਉਂ ਮਾਰ?
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਉਹ ਜੀ ਚੱਲੇ ਆ ਗੁਰ ਉਥੇ ਗੁਰਪੁਰਬ ਵੀ ਸਾਡੇ ਸਹਿ ਤੇ ਮੰਮੀ ਚੱਲੇ। ਮੂੰਹ ਧੋਲਾ ਮਾੜਾ ਜਿਹਾ ਸਹਿ।
ਹੂੰ
ਸਾਢੇ ਕੁ ਤਿੰਨ ਵਜੇ ਜਾਣਾ, ਚਾਰ ਕੁ ਵਜੇ ਉੱਧਰੋਂ ਆਊਗੀ, ਫੇਰ ਜਾਣਾ।
ਅੱਛਾ, ਹਾਲੇ ਟਾਈਮ ਹੈਗਾ।
ਵਿਹਲੇ ਨੇ ਆਉਣਾ।
ਤੀਆਂ ਦੋ ਆ, ਮੈਂ ਤੁਹਾਨੂੰ ਸਮਝਾਉਂਦਾ।
ਕੋਈ ਸਮਝ ਆਈ ਕਿਹੜੀ ਕਿਹੜੀ ਖਾਵਾਂ? ਸਾਰੇ ਆ ਤਿੰਨ ਇੱਕੋ ਜਿਹੀਆਂ, ਤਿੰਨ ਇੱਕੋ ਜਿਹੀਆਂ।
ਲੋ ਜੀ, ਇਹਨਾਂ ਨੂੰ ਦਵਾਈਆਂ ਦੀ ਨਹੀਂ ਸਮਝ ਲੱਗਦੀ।
ਹਾਂ, ਆਹ ਖਾਂਦਾ ਹੀ ਅੱਗੇ ਆਹ ਆਹ ਵੀ ਦੋ ਦੋ ਦੀਆਂ।
ਨਹੀਂ, ਆ ਤੈਨੂੰ ਇੱਕੋ ਜਿਹੀ ਇੱਕ ਇੱਕ ਪਹਿਲੇ ਪਈ ਸੀ ਸਾਡੇ ਤੋਂ
ਲੈ ਉਹ ਦੇ ਲੋ ਆ।
ਆਹ ਇਹ ਪਹਿਲੀ ਆ।
ਉੱਥੇ ਰੱਖ।
ਤੇ ਆ ਪਹਿਲੀ ਪਈ ਆ ਨਾ। ਹੁਣ ਉਹਨੇ ਆ ਦਿੱਤੀ,
ਆ ਇਹ ਨਾ ਖਾਣਾ ਇਹ ਨਾ।
ਹੁਣ ਉਹਨੇ ਜਿਹੜੀ ਦਿੱਤੀ ਉਹ ਇੱਕ ਸਾਈਡ ਕਰ ਲੈਣੀ ਮੈਨੂੰ। ਭੁੱਖ ਦੀ ਤੈਨੂੰ ਕਿਹਾ ਸੀ ਕੱਟ ਦਿਓ, ਕੱਟੀ ਨਹੀਂ ਹੋਣੀ ਭੁੱਖ ਦੀ।
ਆਹ ਬਾ ਗੋਲ ਇੱਕੋ ਜਿਹੀ।
ਇਹ
ਜੱਸੂ ਦੇ ਲੋ।
ਤੁਹਾਨੂੰ ਉਹਨੇ ਆਹ ਦਵਾਈ ਨਹੀਂ ਦਿੱਤੀ।
ਆਹ ਦਿੱਤੀ ਹੈਗੀ ਆ।
ਕਿੱਥੇ ਆ ਫੇ?
ਤੇ ਤੇ ਦੋ ਸੀ ਇੱਦਾਂ ਦੀਆਂ। ਉੱਥੇ ਉੱਥੇ ਹੋਣੀਆਂ।
ਇੱਕ ਤਾਂ ਹੈ।
ਇੱਥੇ ਖਾਲੀ ਆ ਤੇਰੇ ਕੋਲ।
ਉੱਥੇ ਹੋਣੀਆਂ, ਉਹਦੇ ਤੇ ਉੱਪਰ ਹੋਣੀਆਂ ਰੱਖੀਆਂ, ਉੱਪਰ ਰੱਖੀਆਂ ਹੋਣੀਆਂ।
ਸਹਿ ਚੱਲੀ ਆ ਗੁਰਦੁਆਰੇ।
ਉਹ ਬ- ਬੱਕਰੀਆਂ ਰੱਖੀਆਂ ਹੋਣੀਆਂ ਇੱਥੇ।
ਮੇਰਾ ਗੁੱਬੜੂ ਚੱਲਿਆ ਗੁਰਦੁਆਰੇ। ਆ ਗੰਦਾ, ਮੈਂ ਨਹੀਂ ਇਹਨੂੰ ਪਿਲਾਉਣੀ ਬਣਾਉਣੀ, ਇਹਨੂੰ ਨਹੀਂ ਪਿਲਾਉਣੀ ਬਣਾਉਣੀ ਮੈਂ।
ਹਾਂ ਹਾਂ, ਉਹ ਬੱਕਰੀ ਤਿੰਨ ਉਹ ਉੱਥੇ ਮੈਂ ਉਹ ਤਾਂ ਹੀ ਕੋਲੋਂ ਕੀ ਕੀਤਾ।
ਐਦਾਂ
ਹਾਂ
ਹਾਂ, ਉਹ ਵੀ ਹੈਗੀ ਸੀ, ਆਹ ਹੋਰ ਲੈ ਆਂਦੀਆਂ ਦੋ।
ਆਹ
ਤੁਸੀਂ ਹੁਣ ਪਤਾ ਹੀ ਕਰਨਾ ਹੈਗਾ, ਤੁਹਾਡੀ ਆਹ ਹੋ ਗਈ, ਆਹ ਹੋ ਗਈ ਤੇ ਆਹ ਆਹ ਪੂਰੀਆਂ ਤਾਂ ਹੈਗੀਆਂ ਤੁਹਾਡੇ
ਹਾਂ,
ਪਹਿਲਾਂ ਇਹ ਮਕਾਵੋ।
ਦਵਾਈਆਂ।
ਉਹ ਆਹ ਨੂੰ ਫੇਰ ਨੂੰ ਖਾਣਾ, ਆਹ ਨੂੰ ਆਹ ਖਾਣਾ। ਉਹ ਜੇ ਫੇਰ ਹੁਣ ਹੋ ਗਏ ਦੇਖ। ਫੇਰ ਨੂੰ ਫੇਰ ਨੂੰ ਖਾਣੀ।
ਜਿੱਦਾਂ ਤੁਹਾਨੂੰ ਮੈਂ ਦੇਣ ਦਿਆਂ, ਤੁਸੀਂ ਉੱਦਾਂ ਖਾਓ ਤੇ ਆਪਣਾ ਛੱਡੋ। ਤੁਸੀਂ ਗਲਤ ਦਵਾਈਆਂ ਖਾਣ ਦੇ ਪਹਿਲੇ ਹੀ ਤਾਂ
ਇਹ ਇਹ ਪਹਿਲਾਂ ਖਾਣਾ ਹੈ।
ਆ ਗਲਤ ਖਾਣ ਦੇ ਆ ਫਿਰ ਸਾਰੀਆਂ।
ਕਿੱਦਾਂ?
ਛੇ ਬਾਰਾਂ ਛੇ, ਆਹ ਸੇਮ ਟਾਈਮ ਖਾਣੀਆਂ ਤੁਸੀਂ, ਛੇ ਬਾਰਾਂ ਛੇ।
ਸਵੇਰੇ ਤੇ ਦੁਪਹਿਰੇ ਹਨਾ?
ਹਾਂ, ਆਹ ਸੇਮ ਟਾਈਮ ਖਾਣੀ ਹੈ ਬਸ।
ਅੱਛਾ, ਐਦਾਂ।
ਆਹ ਦਵਾਈ ਹੈ ਤੁਹਾਡੀ। ਹੋਰ ਕਿਹੜੀ ਦਵਾਈ ਇੱਥੇ ਹੈਗੀ ਤੁਹਾਡੀ?
ਆ ਬਾਅਦ ਚੋਂ ਖਾਇਓ, ਪਹਿਲਾਂ ਉਹ ਮਕਾਓ।
ਫੇਰ ਫੇਰ ਨੂੰ ਖਾਣੀ।
ਫਿਰ ਦੁਪਹਿਰ ਨੂੰ ਇਹੀ ਖਾਣੀ ਦੋ ਵਜੇ।
ਇਹ ਦੋ ਵਾਰੀ।
ਇਹ ਹੀ ਫੇਰ ਖਾਣੀ ਦੋ ਵਜੇ।
ਆਹ ਅੱਠ ਵਜੇ ਖਾਣੀ, ਦੋ ਵਜੇ ਖਾਣੀ।
ਅੱਠ ਵਜੇ, ਦੋ ਵਜੇ, ਉਹ ਸ਼ਾਮ ਨੂੰ ਖਾਣੀ।
ਆਹ ਖਾਣੀ ਛੇ ਵਜੇ, ਬਾਰਾਂ ਵਜੇ, ਛੇ ਵਜੇ।
ਆ ਫਿਰ ਆ ਮੰਗਾਉਣਾ ਮੈਂ।
ਆ ਛੇ ਵਜੇ, ਬਾਰਾਂ ਵਜੇ, ਛੇ ਵਜੇ, ਅੱਠ ਵਜੇ, ਦੋ ਵਜੇ, ਅੱਠ ਵਜੇ। ਆਹ ਦੋ ਸ਼ੀਸ਼ੀਆਂ, ਆਹ ਦੋ ਸ਼ੀਸ਼ੀਆਂ ਛੇ ਵਜੇ, ਬਾਰਾਂ ਵਜੇ, ਛੇ ਵਜੇ।
ਹੁਣ ਖਾਓ ਬਾਰਾਂ ਵਜੇ ਇਹ।
ਪਹਿਲੇ ਆਹ ਖਾ ਕੇ ਨਾ, ਇਸ ਤੋਂ ਬਾਅਦ ਦੋ ਘੰਟੇ ਦਾ ਗੈਪ ਪਾ ਕੇ ਆਹ ਖਾਣੀ।
ਆਹ ਖਾ ਲਿਓ।
ਜੇ ਛੇ ਵਜੇ ਖਾਧੀ, ਅੱਠ ਵਜੇ ਆਹ ਖਾ ਲੈਣੀ। ਇਹ ਬਾਰਾਂ ਵਜੇ ਖਾਧੀ, ਦੋ ਵਜੇ ਆਹ ਖਾ ਲੈਣੀ। ਬਸ, ਕਹਾਣੀ ਖਤਮ। ਪਹਿਲੇ ਆਹ ਖਤਮ ਕਰੋ। ਤੁਹਾਨੂੰ ਮੈਂ ਇਹਦੇ ਨਾਲ ਆਹ ਸ਼ੀਸ਼ੀ ਦੇਣਾ ਇੱਕ ਐਕਸਟਰਾ। ਆਹ ਲਓ, ਤੁਹਾਡੀ ਇਹ ਖਤਮ ਹੋਣ ਨੂੰ ਕਿੰਨੇ ਕਿੰਨਾ ਟਾਈਮ ਲੱਗ ਜਾਣਾ ਇਹਨੂੰ ਖਤਮ ਹੋਣ ਨੂੰ। ਆਹ ਖਾਂਸੀ ਦੀ ਆ, ਇਹ ਤੁਸੀਂ ਖਾਣੀ ਹੋਊ ਖਾ ਲਿਓ ਜਿਹੜੇ ਤੁਹਾਡਾ ਦਿਲ ਕਰੂਗਾ। ਇਹਨੂੰ ਖਤਮ ਕਰ ਦਿਓ ਖਾਂਸੀ ਵਾਲੀ ਨੂੰ। ਜਿਹੜੇ ਦਿਲ ਕਰੂਗਾ ਖਾ ਲਿਆ ਕਰੋ। ਇਹਨੂੰ ਜੇਬ 'ਚ ਹੀ ਰੱਖ ਲਓ ਆਪਣੇ, ਉੱਧਰ ਕਿਤੇ ਘੁੰਮਣ ਗਏ, ਉਹਲੇ ਦਿਲ ਕੀਤਾ ਉਹਲੇ ਖਾ ਲਈ, ਬਸ।
ਨਹੀਂ ਆ।
ਚਲੋ ਜੀ, ਹੁਣ ਤੁਸੀਂ ਕਿੱਥੇ ਚੱਲੇ ਆ? ਹੈਂ?
ਮੈਂ ਆਇਆ ਮਾੜਾ ਜਿਹਾ ਜਾ ਕੇ।
ਸਾਡੀ ਗੱਡੀ ਦਾ ਨਾ ਥੋੜਾ ਜਿਹਾ ਉਹ ਆ ਕਰਾਉਣ ਵਾਲਾ, ਇੱਕ ਉਹ ਤਾਕੀ ਜੀ ਉਹਦੀ ਹੋਈ ਆ, ਉਹ ਸਹੀ ਕਰਵਾਉਣੀ ਆ, ਉਹ ਕਰਵਾਉਣ ਚੱਲੇ ਹੁਣ ਇਹ।
ਉਹ ਕਿੱਥੇ ਚਲੇ?
ਇਹ ਵਾ ਮੈਂ ਕਹਿੰਦਾ
ਹੈਂ? ਕੱਲੇ ਹੀ ਚੱਲੇ?
ਉਹ ਜਾਣਾ।
ਦੇਖਦੇ ਕੌਣ ਜਾਂਦਾ ਨਾਲ। ਲਓ ਜੀ, ਇੱਧਰ ਚਲੇ ਗੁਰੂ ਘਰ। ਅੱਜ ਸਾਡੇ ਗੁਰਦੁਆਰੇ ਅੱਜ ਪ੍ਰੋਗਰਾਮ ਇੱਥੇ ਪਿੰਡ।
ਹੂੰ।
ਪਾਪਾ, ਜਿਹੜੀ ਮੇਰੀ ਗੱਡੀ ਉਹ ਨੀ, ਉਹ ਉਹ ਕਿੱਦਾਂ ਹੋਣੀ ਠੀਕ?
ਉਹ ਜਾਵਾਂਗੇ ਤਾਂ ਉਧਰੋਂ ਠੀਕ ਕਰਾ ਲਿਆਵਾਂਗੇ।
ਠੀਕ ਆ।
ਤੇ ਦੋਸਤੋ, ਤੇ ਬਾਕੀ ਤੁਸੀਂ ਡਰੈਸਾਂ ਸਾਡੀਆਂ ਦੇਖੀਆਂ ਸੀਗੀਆਂ, ਤੇ ਡਰੈਸ ਕੱਲ੍ਹ ਨੂੰ ਜਿਹੜੀ ਆ ਜਾਣੀ ਇਹਨਾਂ ਦੀ, ਉਹ ਪਰ ਵਿਆਹ ਦੀ ਦਿਖਾ ਲੈਣੀ ਨਾ,
ਦਿਖਾ ਲੈਣੀ, ਵਿਆਹ ਦੇ ਤਾਂ ਕੋਈ ਤਿਆਰੀ ਨਹੀਂ ਹੋਈ।
ਵਿਆਹ ਦੀ ਦਿਖਾ ਲਾਂਗੇ ਜੀ ਇਹਨੂੰ।
ਮੰਮੀ, ਅੱਜ ਹੀ ਆ ਵਿਆਹ ਨੋ ਤੂੰ ਆ।
ਓਏ ਉਹ ਥੋੜੀ ਵਿਆਹ ਵਿਆਹ ਹੋਰ ਆ ਕੋਈ, ਉਹ ਤਾਂ ਉਧਰ ਆ, ਉਧਰ ਦੇਖਾਂਗੇ ਜਾ ਹੋਊਗਾ ਤਾਂ।
ਅੱਜ ਆ।
ਆਹੋ, ਉਹ ਤਾਂ ਹੋਰ ਅੱਜ ਆਏ। ਦੇਖੋ ਕੀ ਹੁੰਦਾ, ਜਾ ਹੁੰਦਾ ਕਿ ਨਹੀਂ। ਦੇਖਾ ਮੇਰੇ ਵਾਲ ਸਹੀ ਹੋਵੇ ਫੇਰ ਮੈਂ ਜਾਣਾ, ਮੈਂ ਨਹੀਂ ਜਾਣਾ।
ਹੂੰ ਮੈਂ ਦੱਸਾਂ ਤੁਹਾਨੂੰ ਇੱਕ ਸੋਲੂਸ਼ਨ, ਉਹ ਵੀ ਘਰੇ, ਪੈਸੇ ਵੀ ਨਹੀਂ ਖਰਾਬ ਹੋਣੇ।
ਕੀ?
ਦੱਸਾਂ, ਪਹਿਲਾਂ ਤੇਲ ਲਾ ਕੇ ਫਿਰ ਵਾਲਾਂ ਨੂੰ ਏਦਾਂ ਕਰਕੇ ਆਪੇ ਸਟ੍ਰੇਟ ਹੋ ਜਾਣੇ।
ਚੱਲ ਏ, ਕੰਮ ਕਰ ਕੋਈ ਚੱਜ ਦਾ, ਤੂੰ ਕਰ ਏਦਾਂ ਆਪਣੇ।
ਮੇਰੇ ਨਾਲ ਹੋ ਜਾਂਦੇ ਆ, ਤੁਹਾਡੇ ਨਹੀਂ ਹੋਊ।
ਪੈਸੇ ਵੀ ਨਹੀਂ ਕਹਿੰਦੀ ਖਰਾਬ।
ਤੁਹਾਡੇ ਮੰਮੀ ਹੋ- ਮੇਰੇ ਹੋ ਜਾਂਦੇ ਆ, ਤੁਹਾਡੇ ਨਹੀਂ ਹੋਊਗੇ। ਪਹਿਲਾਂ ਇੱਕ ਵਾਰੀ ਕਰਕੇ ਨਾ ਵੇਖ।
ਕੀ ਆ, ਫੇਰ ਉੱਦਾਂ ਹੀ ਚੱਲ ਜੂੰਗੀ ਮੈਂ ਏਦਾਂ ਹੀ ਬਾਲ ਲੈ ਕੇ, ਮੈਂ ਨਹੀਂ ਇੱਥੇ ਜਾਣਾ ਹੈਗਾ।
ਮੰਮੀ।
ਆਪਾਂ ਨੂੰ ਦੱਸ ਕੇ ਆਏ ਸੂਟਾਂ ਵਾਲਿਆਂ, ਮੈਂ ਕਿਹਾ ਮਾਤਾ ਸਾਡੀ ਨੂੰ ਪਤਾ ਲੱਗ ਗਿਆ ਨਾ, ਤੁਹਾਡੇ ਸਾਰੇ ਸੂਟ ਵਿਕ ਜਾਣੇ। ਉਹ ਕਹਿੰਦੇ ਭੇਜ ਦਿਓ ਇੱਥੇ।
ਹਾਂ, ਮੈਂ ਕਿੱਥੇ ਲੈਣੇ ਤਿੰਨ ਤਿੰਨ ਹਜ਼ਾਰ ਵਾਲੇ। ਹੂੰ
ਮੈਂ ਕਿਹਾ ਜਿਹਨੂੰ ਪਤਾ ਲੱਗ ਗਿਆ ਇੱਥੋਂ ਲੈ ਲੈ ਆਉਣੇ, ਜਿੱਦਾਂ ਮਰਜ਼ੀ ਲੈ ਕੇ ਆਵੇ, ਚਾਹੇ ਵੀਹ ਹਜ਼ਾਰ। ਮੈਂ ਕਿਹਾ ਵੀਹ ਵੀਹ ਹਜ਼ਾਰ ਦੇ ਸੂਟ ਪਾਏ ਆ ਉਹਨੇ।
ਹੂੰ ਮੈਂ ਪਤਲਾ ਪੱਚੀ ਪੱਚੀ ਹਜ਼ਾਰ ਦੇ ਪਾਏ ਹੋਏ। ਹੂੰ।
ਲੈ ਦੇਖਿਆ, ਮਾਤਾ ਨੇ ਪੰਜ ਹਜ਼ਾਰ ਆਪੂ ਵਧਾ ਲਿਆ ਸੀ, ਕੀ ਗਿਆ।
ਨਹੀਂ, ਉੱਥੇ ਵਾਕਈ ਬੁੜੀਆਂ ਸੂਟਾਂ ਦੁਆਲੇ ਰਹੀਆਂ ਉੱਥੇ ਕੱਲ, ਸਾਰਾ ਦਿਨ ਬੁੜੀਆਂ ਆਉਂਦੀਆਂ ਰਹੀਆਂ ਉੱਥੇ।
ਐਡੇ ਮਹਿੰਗੇ ਥੋੜੀ ਲੈ ਹੁੰਦੇ, ਤਿੰਨ ਤਿੰਨ ਹਜ਼ਾਰ ਦੇ ਲੈ ਹੁੰਦੇ।
ਜਿਹਨੇ ਤਾਂ ਲੈਣਾ ਬਈ ਸਾਲ 'ਚ ਇੱਕ ਅੱਧਾ ਜਾਂ ਦੋ ਚਾਰ ਮਹੀਨਿਆਂ ਬਾਅਦ, ਉਹ ਤਾਂ ਲੈ ਸਕਦਾ।
ਲੈ ਸਕਦੀ ਮਾਰਾ ਤੂੰ, ਲੈ ਕਿਉਂ ਲੈ ਸਕਦੀ?
ਜਿਹਨੇ ਰੋਜ਼ ਹੀ ਲੈਣੇ ਆ ਜਾਂ ਮਹੀਨੇ ਬਾਅਦ, ਹਫ਼ਤੇ ਬਾਅਦ ਲੈਣੇ, ਉਹ ਉਹਲੇ ਤਾਂ ਔਖਾ।
ਜਿੱਦਾਂ ਕਿਤੇ ਫੰਕਸ਼ਨ ਤੇ ਲੈਣਾ ਫੇਰ ਤੂੰ ਲੈ ਸਕਦੀ ਹੈ,
ਆ ਫੇਰ ਸਹੀ ਆ, ਤੁਸੀਂ ਤਾਂ ਲੈਣਾ ਹੁੰਦਾ ਹਫ਼ਤੇ ਬਾਅਦ ਇੱਕ।
ਉਹਦਾ ਕੋਈ ਫਾਇਦਾ ਹੀ ਨਹੀਂ ਫੇਰ।
ਲੋ ਜੀ, ਹਾਏ ਕਰ ਲੱਗੀ ਆ
ਚਾਹ ਮਾਰੀ ਥੱਲੇ ਤੇ ਬੂਟਾ ਭੱਜਣਾ ਫਿਰ ਪਤਾ ਲੱਗੂ ਇਹਨੂੰ।
ਇਹ। ਹਾਏ ਹਾਏ ਹਾਏ, ਮਾਰੀ ਮਾਰੀ ਮਾਰੀ। ਇਹ ਇੱਕ ਦੋ ਇੱਕ ਦੋ ਤਿੰਨ।
ਉਹ ਡਰ ਮਾਰ ਮੂੰਹ ਭੱਜਣਾ ਨਾ,
ਲਓ ਜੀ, ਲਓ, ਛਾਲ ਦੇ ਲਓ ਮਾਰੀ, ਛਾਲ ਦੇ ਲਓ,
ਪਤਾ ਬੂਟਾ ਭੱਜਣਾ
ਛਾਲ ਦੇ ਲਓ ਮਾਰੀ। ਇੱਕ ਦੋ ਇੱਕ ਦੋ ਏ <laughs> ਨੋ ਇੱਕ।
ਜੀ ਮੈਂ ਤੇ ਸਾਹਮਣੇ
ਸੈਰ ਕਹਿੰਦੀ ਦੇਖ ਲਓ, ਮੈਂ ਬਾਲ ਸਟ੍ਰੇਟ ਕਰਾਉਣ ਦੀ ਮੈਨੂੰ ਲੋੜ ਹੀ ਨਹੀਂ ਪਈ, ਮੈਂ ਘਰੇ ਹੀ ਕਰ ਲਏ।
ਹਾਂ, ਸਹੀ ਗੱਲ ਹੈ।
ਲੋ ਜੀ, ਮੈਂ ਰੋਟੀ ਖਾਣ ਡਈ ਆ ਤੇ ਮੈਂ ਤਾਂ ਲੱਗੀ ਰੋਟੀ ਰੋਟੀ ਖਾ ਕੇ ਸੌਣ, ਤੇ ਅੱਜ ਕੋਈ ਕੰਮ ਨਹੀਂ ਹੈਗਾ। ਦਿਖਾਈ ਚਾਪੜਦੀ ਹੈ ਜਿਸਲੇ ਮੂੰਹ ਭੱਜਿਆ ਪਤਾ ਪਤਾ ਲੱਗਣਾ।
ਲੱਤ ਬਾਂਹ ਟੁੱਟ ਜਾਣੀ ਇਹਦੀ।
ਆ ਲੈ ਇਹਦੀ ਲੱਤ ਵਾ, ਉਹ ਲੱਤ ਹਾਂ ਲੈ।
ਸਵਾ ਦਈਏ ਤੇਰੇ ਕੰਮ ਸਵਾ ਦਈਏ। ਲੱਤ ਕਿਤੇ ਚੱਕੀ।
ਇੱਕ ਦੋ ਤਿੰਨ।
ਛਾਲਾਂ ਦੀ ਮਾਹੀ ਆਈ।
ਕੀ ਕਹਿੰਦੀ?
ਝਾੜੂ ਫੇਰਨਾ।
ਜਦੋਂ ਫੇਰਨੇ ਉਸਲੇ ਫੇਰਨੇ ਨਹੀਂ,
ਉਹਨੇ ਕਹਿਣਾ ਮੈਨੂੰ ਹੱਥ ਨਾ ਲਾਵਾ।
ਉਸਲੇ ਕਹਿਣਾ ਮੇਰੇ ਬਾਹਾਂ ਦੁਖਦੀਆਂ, ਮੇਰੇ ਹੱਥ ਦੁਖਦੇ। ਨਾਲੇ ਇਸ ਵੇਲੇ ਕੌਣ ਝਾੜੂ ਫੇਰਦਾ ਹੁੰਦਾ?
ਮੈਂ।
ਲੈ ਕਹਿੰਦੀ ਮੈਂ। ਆ ਜੱਸੂ, ਜੱਸੂ ਦਾ ਮੂੰਹ ਦੇਖਿਆ ਲਿਪਸਟਿਕ ਨਾਲ, ਇਹ ਮੂੰਹ ਵੀ ਧੋਣਾ ਹੋਏ ਲੱਲਣਾ ਹੀ ਆ ਇਹਦਾ।
ਕੁ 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 ਕਿੱਥੇ?
ਇਹ ਜੇ ਹੁਣ ਪਾਣੀ ਲੱਗੀ ਨਾ, ਫਿਰ ਕੱਪੜੇ ਨੀ ਬਦਲਣੇ, ਇੱਦਾਂ ਰਹਿਣ ਦੇਣੀ।
ਹਾਂ, ਇੱਧਰ ਰਹਿਣ ਦੇਣੀ, ਗਿੱਲੀ ਰਹਿਣ ਦੇਣੀ ਇਹ।
ਜੇ ਹੁਣ ਪਾਣੀ ਲੱਗੀ ਇਹ ਤਾਂ ਹੁਣ ਇਹ ਜਿੱਪ ਵੀ ਨੀ ਲੱਗਦੀ, ਪਤਾ ਨਹੀਂ।
ਸੁਣ ਗਿਆ ਜੱਸੂ? ਕਹਿੰਦੀ ਇੱਦਾਂ ਹੀ ਗਿੱਲੀ ਰਹਿਣ ਦੇਣੀ, ਕੱਪੜੇ ਨਹੀਂ ਬਦਲਨੇ।
ਇੱਦਾਂ ਹੈ। ਆਹੋ, ਸਾਰਾ ਦਿਨ ਇਹੀ ਕੰਮ ਆ।
ਠੀਕ ਆ, ਠੀਕ ਆ, ਠੀਕ ਆ। ਲੈ ਆਹ ਲੈ ਕਰਦੀ ਸਹੀ ਆ। ਥੱਪੜ ਲੈ।
ਏਦਾਂ ਮਾਰਿਆ ਇਹਨੇ।
ਹਾਂ, ਇਹ ਤੂੰ ਥੱਪੜ ਮਾਰ ਕੇ ਆਈ ਕੁੜੀ ਦੇ ਹੈ, ਫਿਰ ਰੋਣ ਲੱਗ ਪਈ। ਆ ਲੈ ਦੱਸਦੀ ਆ ਕਿੱਦਾਂ ਮਾਰਿਆ। ਫੇਰ ਫੇਰ ਇੱਧਰ ਸੁੱਚ ਖਰਾਬ ਹੋ ਗਿਆ ਤੇ ਉਹ ਪਵਾਉਣ ਦੇ ਆ। ਪੈ ਗਿਆ,
ਹਾਂਜੀ, ਉਹ ਤਾਂ ਪੈ ਗਿਆ।
ਚੱਲ
ਹੂੰ।
ਇੱਧਰ ਪ੍ਰੈਸ ਵੀ ਖਰਾਬ ਹੋ ਗਈ ਮੇਰੀ।
ਇਹ ਇਹਦੇ ਕਰਕੇ ਫੇਰ ਸਾੜਨਾ ਜਿਹੜੀ ਤੇਰੀ ਪ੍ਰੈਸ ਆ।
ਹੂੰ।
ਤੁਸੀਂ ਆਪਣੀ ਵਾਲੀ ਚਲਾ ਲਿਆ ਕਰੋ, ਇਹਨੂੰ ਰਹਿਣ ਦਿਓ। ਇਹ ਆਹੋ, ਫਾਇਦਾ ਕੀ ਫਿਰ, ਇਹ ਹੁਣ ਖਰਾਬ ਹੀ ਹੋ ਗਈ ਲੱਗਦਾ।
ਇਹਨੂੰ ਮੈਂ ਉਦਾਂ ਕਰ ਦਿੰਦਾ ਮਾੜਾ ਜਿਹਾ। ਹਾਂਜੀ।
ਲੋ ਜੀ।
ਨਹੀਂ, ਆਹ ਢਲਿਆ ਆ ਵਿੱਚੋਂ, ਆਹ ਢਲ ਗਿਆ ਹੈ ਨਾ।
ਅੱਛਾ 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 ਅੱਛਾ।
ਆਹ ਹੋ ਗਿਆ ਆ ਕੱਲੀ ਡੰਡੀ ਜੇ ਪਾਣੀ ਤੇਰੇ ਕੋਲ ਹੈ ਨਹੀਂ ਸੀ ਉਹ।
ਹੂੰ।
ਲੋ ਜੀ, ਸੁੱਚ ਖਰਾਬ ਹੋ ਗਿਆ, ਹੁਣ ਪਵਾਇਆ। ਮੰਮੀ ਨੇ ਤਾਂ ਸਾਹ ਸੁੱਕੀ ਹੋ ਸੀ। ਇਹ ਵੀ ਗਏ ਹੋ ਆ, ਬਸ ਆਉਣ ਵਾਲੇ ਹੀ ਆ, ਆ ਜਾਣ ਫਿਰ। ਨਿਆਣੇ ਇੱਧਰ ਦੇਖਣ ਤੇ ਆ ਟੀਵੀ। ਦੇਖੋ ਜੀ, ਪਤਾ ਨੀ ਕੀ ਆ, ਦਵੰਦੜ ਮੰਗੂ ਜਿਹਾ।
ਕੀ ਆ? ਕੋਈ ਮੈਂ
ਲਓ ਜੀ, ਆ ਲਿਆਂਦੇ ਇਹਨਾਂ ਨੇ ਅੱਜ, ਪਹਿਲੀ ਵਾਰ ਲਿਆਂਦੇ ਅਸੀਂ। ਆਹ ਕੀ ਆ? ਸੋਇਆ ਚਾਪ, ਸੋਇਆ ਚਾਪ।
ਉੱਥੇ ਇੰਨਾ ਰਸ਼ ਸੀਗਾ ਨਾ ਕਿਤੇ ਉਹ।
ਮੈਂ ਨਾਲੇ ਕੀ ਕਹਿੰਨੀ ਆ, ਇਹ ਗਈ ਗਵਾਂਢੀਆਂ ਦੇ ਕੁੜੀ ਨਾਲ ਖੇਡਣ ਤੇ ਉੱਥੇ ਉਹਨਾਂ ਲੜ ਕੇ ਆਈ, ਥੱਪੜ ਮਾਰ ਕੇ ਆਈ ਉਹਦੇ।
ਹੂੰ
ਪੁੱਛੋ ਸਹਿਜ ਨੂੰ,
ਹੂੰ
ਸਹਿਜ ਦੀ ਬੇਇੱਜ਼ਤੀ ਕਰਵਾਈ।
ਥੋੜਾ ਥੋੜਾ ਖਾ ਪੁੱਤ।
ਦੱਸ ਕੀ ਹੋਇਆ ਉੱਥੇ? ਹਾਂ, ਦੱਸਦੀ ਨਹੀਂ ਹੁਣ
ਮੈਂ ਨੀ ਦੱਸਣਾ।
ਕੀ ਹੋਇਆ?
ਇਹਨੂੰ ਕੋ ਦੱਸ,
ਮੰਮੀ ਨੇ ਕੈਮਰਾ ਖੋਲਿਆ ਤੇ ਉਹਨਾਂ ਨੇ ਬਲੌਗ ਦੇਖਣਾ।
ਦੱਸ ਦੇ, ਕੋਈ ਗੱਲ ਨੀ।
ਪਾਪਾ, ਉਹਨਾਂ ਨੇ ਬਲੌਗ ਦੇਖਣਾ, ਕੈਮਰਾ ਖੋਲਿਆ ਹੈ।
ਦੱਸ ਤੂੰ।
ਕੀ ਹੋਇਆ?
ਚਪੇੜਾ ਮਾਰ ਕੇ ਆਈ ਹੈ ਛੋਟੀ।
ਕਹਿੰਦੀ ਤਾਂ
ਇੱਦਾਂ ਮਾਰ ਕੇ ਆਈ, ਇੱਦਾਂ ਮਾਰ ਕੇ ਆਈ ਹੈ, ਇੱਦਾਂ ਮਾਰ ਕੇ ਆਈ।
ਕਿਹਦੇ ਮਾਰੀਆਂ? ਕੁੜੀ ਦੇ? ਕਿਉਂ ਮਾਰੀਆਂ?
ਜ਼ੋਰ ਨਾਲ ਮਾਰ ਕੇ ਆਈ।
ਸੌਰੀ ਕਰ।
ਫੇ ਉਹਨਾਂ ਨੇ ਕੀ ਕਿਹਾ? ਦੱਸਦੀ ਨੀ, ਦੇਖ ਮੂੰਹ ਬਣਾਈ ਜਾਂਦੀ। ਤੈਨੂੰ ਕਹ ਦੱਸ ਦੇ।
ਮੈਂ ਨਹੀਂ ਦੱਸਣਾ।
ਦੱਸ ਦੇ, ਮੈਂ ਕਰ ਦੂੰਗਾ ਆਪੇ।
ਆਹੋ,
ਮੈਂ ਕੱਟ ਦੂੰਗੇ। ਫਿਰ ਮੈਂ ਚਲੀ ਗਈ ਸੀਗੀ, ਠੀਕ ਆ।
ਹੂੰ
ਪਤਾ ਕੀ ਕਰਦੀ ਹੈ? ਬੇਇੱਜ਼ਤੀ ਕਰਾ ਕੇ ਆ ਗਈ ਹੈ। ਮੈਂ ਚੱਲੀ ਸੀਗੀ, ਕਹਿੰਦੀ ਮੈਂ ਉੱਥੇ ਹੀ ਰਹਿਣਾ, ਉੱਥੇ ਹੀ ਰਹਿਣਾ।
ਹੂੰ
ਘੜੀਸ ਕੇ ਲੈ ਕੇ ਆਈ ਇਹਨੂੰ।
ਉਹ ਕੀ ਕਹਿੰਦੇ?
ਆ,
ਨਹੀਂ, ਤੇਰੀ ਬੇਇੱਜ਼ਤੀ ਕਰਾ ਕੇ ਆਈ ਇਹ।
ਹਾਂਜੀ।
ਪਹਿਲਾਂ ਤਾਂ ਸਹਿ ਜਾਂਦੀ ਨਹੀਂ ਸੀ, ਇਹਦੀ ਬੇਇੱਜ਼ਤੀ ਕਰਵਾਈ ਜਸਲੀਨ, ਜਸਲੀਨ ਨੇ ਇਹਦੀ ਵੀ।
ਸੱਚੀ ਹੈ?
ਅਗਲੇ ਦਿਨ ਨਿਆਣੇ ਨੂੰ ਭੰਨ ਕੇ ਆਈ ਇਹ।
ਭੰਨ ਕੇ ਆਈ?
ਕਿੱਦਾਂ ਮਾਰ ਕੇ ਆਈ ਦਾਦੇ ਦੱਸੂ, ਕਿੱਦਾਂ ਮਾਰ ਕੇ ਆਈ?
ਪਾਪਾ, ਦੱਸਾਂ ਕਿੱਦਾਂ ਮਾਰ ਕੇ? ਏਦਾਂ ਮਾਰ ਕੇ ਆਈ ਜ਼ੋਰ ਨਾਲ। ਕੁੜੀ ਨੇ ਪਤਾ ਕਿੱਦਾਂ ਮਾਰਿਆ? ਏਦਾਂ ਹੀ ਮਾਰਿਆ ਕੁੜੀ ਨੇ, ਏਦਾਂ ਹੀ। ਇਹ ਦੇਖ, ਮੈਂ ਤੈਨੂੰ
ਤਿੰਨ ਦਿਨ ਕੋਟੀ ਖਾਂਦੀ ਰਹੀ ਹੈ।
ਤਿੰਨ ਦਿਨ ਕੁੱਟ ਖਾਧੀ ਤੇ ਅੱਜ ਭੰਨ ਕੇ ਆਈ।
ਨਿਆਣੇ ਏਦਾਂ ਹੀ ਕਰਦੇ ਹੁੰਦੇ ਆ।
ਉਹ ਇਹ ਗੱਲ ਆ।
ਇਹ ਵੀ ਖਾਂਦੀ ਰਹੀ ਤਿੰਨ ਦਿਨ। ਇਹ ਕਹਿੰਦੇ ਵੀ ਇਹਦਾ ਰੋਜ਼ ਦਾ ਕੰਮ ਹੋ ਗਿਆ।
ਕਹਿੰਦੀ ਉਹਨੇ ਜਿਹੜਾ ਹੱਥ ਹੁੰਦਾ ਉਹਨੇ ਮਾਰੀ ਜਾ।
ਹਨਾ ਜੱਸੂ?
ਇਹ ਚੰਗੇ ਰਾਟੇ ਪਏ ਦੋਨਾਂ ਦੇ।
ਮੇਰੇ ਮੈਂ ਵੱਡੀ ਸੀ, ਮੇਰੇ ਤਾਂ ਪਏ ਨਹੀਂ, ਇਹਦੇ ਪਏ ਹੋਏ।
ਇਹ ਚੰਗੀਆਂ ਰੋਈਆਂ ਦੋਨੇ ਜਾਣੀਆਂ,
ਦੋਨਾਂ ਦੇ ਪਈਆਂ ਉੱਥੇ?
ਦੋਨੇ ਲੜ ਪਈਆਂ।
ਅੱਛਾ।
ਆ ਵੀ
ਇਹ ਜ਼ਿਆਦਾ ਤਾੜ ਤਾੜ ਮਾਰਦੀ, ਜੀਭਾਂ ਵੀ ਕੱਢਦੀ ਸੀ ਉਹਨੂੰ। ਜੀਭਾਂ ਕਿੱਦਾਂ ਕੱਢਦੀ ਸੀ?
ਏਦਾਂ ਕੱਢੀ।
ਜੀਭਾਂ ਵੀ ਕੱਢਦੀ ਸੀ ਤੇ ਮਾਰਦੀ ਵੀ ਹੋਰ ਰੋਈ ਜਾਵੇ।
ਉਹ ਵੀ ਕੱਢਾ, ਉਹ ਵੀ ਕੱਢਣ ਲੱਗ ਪਈ ਫਿਰ।
ਉਹ ਵੀ ਲੱਗ ਪਈ ਆ। ਲੈ, ਉਹਨੂੰ ਵੀ ਗਜਾਤਾ ਇਹਨੇ। ਅੱਜ ਬਹੁਤ ਸਤਾਇਆ ਇਹਨੇ।
ਇਹ ਉਹ ਰੋਜ਼ ਹੀ ਮਾਰਦੀ ਆ ਇਹਦਾ ਹੋਰ ਮਾਰ।
ਕਹਿੰਦੀ ਉੱਥੇ ਜਾਣਾ, ਤਿਆਰ ਹੋ ਕੇ ਉੱਥੇ ਜਾਣਾ ਕਹਿੰਦੀ, ਉਹਨਾਂ ਦੇ ਕੁੰਡੇ ਖੜਕਾਈ ਜਾਵੇ।
ਯਾਰ।
ਫਿਰ ਉਹਦਾ ਉਰੇ ਜਾਣਾ, ਪਹਿਲੇ ਮੋਟਰਸਾਈਕਲ ਤੇ ਮੈਂ ਲੈ ਗਿਆ ਭਾਪੇ ਨੂੰ।
ਆਹੋ, ਉਹ ਚਾਰ ਵਾਰੀ ਗਈ ਉਹਨਾਂ ਘਰੇ, ਆ ਜਾਵੇ ਚੱਲ ਜਾਵੇ, ਆ ਜਾਵੇ। ਇੱਕ ਵਾਰੀ ਕਹਿੰਦੀ ਪਾਪਾ ਨੇ ਜਾਣਾ, ਛੱਡ ਗਏ ਇੱਥੇ ਵੇ, ਉਹ ਫੇਰ ਚੱਲ ਗਈ ਇਹ। ਫੇਰ ਕੁੱਟ ਖਾ ਕੇ ਆਇਆ, ਕੁੱਟ ਨਾਲ ਕੁੱਟ ਕੇ ਆਈ, ਨਾਲ ਖਾ ਕੇ ਆਈ ਕੁੱਟ, ਹਨਾ?
ਖਾ ਗਏ।
ਚੱਲ ਕੋਈ ਗੱਲ ਨਹੀਂ।
ਹਮ।
ਕੁੱਟ ਕੇ ਆਈ, ਖਾ ਕੇ ਆਈ, ਪੀ ਕੇ ਆਈ।
ਚਲੋ।